ਲੈ ਆ ਜਾ ਬਾਈ, ਆਪਾਂ ਨਾ ਪਹਿਲਾਂ ਚਾਚੇ ਵੱਲ ਚੱਲ ਵੜੀਏ। ਚਾਚਾ ਹੋਊਗਾ ਘਰੇ, ਉਹਨੂੰ ਖੁਸ਼ਖਬਰੀ ਦੇ ਦੇਗੀ, ਭਤੀਜ ਤੇਰਾ ਪ੍ਰਧਾਨ ਬਣ ਗਿਆ।
ਹਾਂ, ਸਹੀ ਗੱਲ ਹੈ। ਪ੍ਰਧਾਨ ਬਣ ਗਿਆ। ਆ ਜਾ ਓਏ।
ਓਏ ਚਾਚੇ, ਉਹ ਬੈਠਾ ਸਾਹਮਣੇ ਦੇਖ।
ਉਹ ਆ ਜਾ ਉਹ ਭਤੀਜ, ਆ ਜਾ, ਲੰਘ ਗਿਆ ਓਏ। ਆਏ ਹਾਏ ਹਾਏ, ਉਹ ਬਸ ਹਿਸਾਬ ਕਿਤਾਬ ਆ ਪੁੱਤ ਘਰ ਦਾ ਪੜ੍ਹਨ ਕੇ।
ਓਏ ਚਾਚਾ, ਕੀ ਪੜ੍ਹੀ ਜਾਂਦਾ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਚਾਚੇ, ਠੀਕ ਆ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੜੀ ਖੁਸ਼ ਆ ਭਤੀਜ ਗੱਲ ਤਾਂ। ਆਏ ਹਾਏ ਆਏ ਹਾਏ ਆਏ ਹਾਏ ਹਾਏ
ਆਏ ਕੀ ਦੱਸਾਂ ਚਾਚਾ ਤੈਨੂੰ।
ਮੂੰਹ ਨਹੀਂ ਵਿੱਚ ਦਾ, ਮੂੰਹ ਦੇਖ।
ਆਏ ਹਾਏ, ਅੱਜ ਤਾਂ ਪੂਰਾ ਬਾਗੋ ਬਾਗ ਹੋਇਆ ਪਿਆ ਤਰਸੇਮ।
ਓਏ ਆ ਕੁਰਸੀ ਤੇ ਬਹਿਣ ਦੇ।
ਕੀ ਖਾਧਾ ਨੇ ਅੱਜ?
ਕੁਰਸੀ ਲੈ ਲਈ ਨਾ ਹੁਣ ਸਾਰ।
ਤੇਰਾ ਸਟਾਈਲ ਕਾਹਦੀਆਂ?
ਵਧਾਈਆਂ ਦੇ ਇਹਨੂੰ, ਵਧਾਈਆਂ। ਪ੍ਰਧਾਨ ਬਣ ਗਿਆ ਪ੍ਰਧਾਨ।
ਅੱਛਾ, ਪ੍ਰਧਾਨਗੀ ਲੈ ਲਈ ਆਪਾਂ ਫਿਰ।
ਪੱਕੀ ਗੱਲ ਹੈ?
ਆ ਮੈਂ ਕਿਹਾ ਗੱਡ ਤੇ ਝੰਡੇ।
ਇਹ ਪ੍ਰਧਾਨਗੀ ਨਾ ਕਈ ਵਾਰੀ ਢੂਆ ਕਟਵਾ ਦਿੰਦੀ ਹੈ।
ਉਹ ਚਾਚਾ ਤੂੰ ਹੌਸਲਾ ਲੈਣਾ ਤੇਰੇ ਤੋਂ, ਤੂੰ ਢੂਏ ਕਟਾਈ ਚੱਲ।
ਨਹੀਂ ਉਹ ਮੈਂ ਵੈਸੇ ਤੈਨੂੰ ਗੱਲ ਕਹੀ ਹੈ ਕਿ
ਅੱਛਾ
ਕਈ ਵਾਰੀ ਨਾ ਕੋਈ ਨਾ ਕੋਈ ਰਾਜ ਹੁੰਦਾ ਚਾਚੇ ਦੀ ਗੱਲ ਦੇ ਵਿੱਚ।
ਇਹ ਗੱਲ ਸਮਝ ਤਾਂ ਹੀ ਆਪਾਂ ਦੇਖ ਬਾਈ, ਪਹਿਲਾਂ ਆਪਾਂ ਇੱਧਰ ਹੀ ਆਏਗੀ, ਪਹਿਲਾਂ ਚਾਚੇ ਕੋਲ ਚੱਲੀਏ, ਉਹਨੂੰ ਖੁਸ਼ਖਬਰੀ ਦਈਏ।
ਹਾਂ ਹਾਂ
ਹਾਂ
ਪਰ ਚਾਚਾ ਖੁਸ਼ਖਬਰੀ ਦੁੱਖ ਖਬਰੀ ਦੱਸਣ ਲੱਗਾ ਅੱਗੋਂ।
ਉਹ ਨਹੀਂ ਪੁੱਤ, ਵਧਾਈਆਂ ਹੋਣ ਤੈਨੂੰ ਪ੍ਰਧਾਨਗੀ ਦੀਆਂ। ਮੈਂ ਤਾਂ ਵੈਸੇ ਕਹਿ ਕੇ ਜਿਹੜੀ ਪ੍ਰਧਾਨਗੀ ਹੈ ਨਾ ਕਈ ਵਾਰੀ ਢੂਏ ਕਟਵਾ ਦਿੰਦੀ ਹੁੰਦੀ ਹੈ।
ਚੌਕ ਦੇਖਾਂਗੇ
ਹੁਣ ਤੂੰ ਯਕੀਨ ਨਹੀਂ ਮੰਨਣਾ ਜਿੰਨੇ ਚਿਰ ਤੈਨੂੰ ਇਤਿਹਾਸ ਨਾ ਪਤਾ ਲੱਗੇ।
ਫਿਰ। ਹੁਣ ਤੋਂ ਇਹ ਇਤਿਹਾਸ ਬਾਰੇ ਤਾਂ ਤੁਸੀਂ ਚਾਨਣਾ ਪਾ ਸਕਦੇ ਹੋ।
ਹਾਂ ਆ ਹੋਈ ਨਾ ਗੱਲ।
ਹਾਂਜੀ,
ਇੱਕ ਵਾਰੀ ਇੱਕ ਜੱਟ ਨੇ ਇੱਕ ਖੇਤ ਦੇ ਵਿੱਚ ਖਰਬੂਜੇ ਬੀਜ ਲਏ ਪੁੱਤ, ਖਰਬੂਜੇ
ਉਹ ਖਰਬੂ ਖਾਣ ਵਾਲੇ ਖਰਬੂਜੇ।
ਖਾਣ ਵਾਲੇ ਖਰਬੂਜੇ, ਠੀਕ ਹੈ।
ਅੱਛਾ
ਨਾਲ ਸੀ ਕਮਾਦ, ਕਮਾਦ ਦੇ ਵਿੱਚ ਸੀ ਗਿੱਦੜ।
ਅੱਛਾ
ਹੁਣ ਗਿੱਦੜ ਰਾਤ ਨੂੰ ਆਇਆ ਕਰਨ ਖਰਬੂਜਿਆਂ ਕਰਨ ਨੂੰ। ਜਦੋਂ ਜੱਟ ਨੂੰ ਪਤਾ ਲੱਗ ਗਿਆ, ਜੱਟ ਨੇ ਗਿੱਦੜ ਭੜਕਾਤੇ।
ਅੱਛਾ ਜੀ,
ਜਦੋਂ ਗਿੱਦੜ ਭੜਕਾਏ ਹੋਏ ਪੁੱਤ, ਗਿੱਦੜਾ ਰਾਤ ਨੂੰ ਇੱਕ ਦਿਨ ਸਲਾਹ ਕਰੀ ਕਿ ਯਾਰ ਐਂ ਤਾਂ ਨਹੀਂ ਕੰਮ ਚੱਲਦਾ, ਐਂ ਤਾਂ ਆਪਾਂ ਭੁੱਖੇ, ਮੀਟਿੰਗ ਕਰੀ
ਮੀਟਿੰਗ ਕਰੀ ਉਹਨਾਂ ਨੇ, ਮੀਟਿੰਗ। ਅੱਛਾ
ਹਾਂ,
ਕਿ ਐਂ ਤਾਂ ਆਪਾਂ ਭੁੱਖੇ ਮਰ ਜਾਂਗੇ, ਆਪਣੀ ਨਸਲ ਖਤਮ ਹੋ ਜੂ ਜੇ ਆਪਾਂ ਨਾ ਖਾਧਾ ਪੀਤਾ ਕੁਛ।
ਚਾਚਾ, ਗੱਲ ਤੇਰੀ ਚ ਦਮ ਤਾਂ ਲੱਗਦਾ, ਵੇਖੀ ਕਿਤੇ ਮੇਰੇ ਤੇ
ਤੈਨੂੰ ਦੱਸੂ ਪੁੱਤ।
ਦਮ ਹੁੰਦਾ ਹੈ, ਦਮ ਹੁੰਦਾ
ਨਾ ਲਾ ਦੀ।
ਨਹੀਂ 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 ਲੈ ਉਹਨਾਂ ਨੇ ਜਦੋਂ ਮੀਟਿੰਗ ਕਰੀ, ਉਹ ਕਹਿੰਦੇ ਆਪਾਂ ਪ੍ਰਧਾਨ ਚੁਣੋ।
ਹੈ। ਹਾਂ, ਅੱਛਾ,
ਉੱਥੇ ਸਿਆਣਾ ਬੈਠਾ ਇੱਕ ਬਜ਼ੁਰਗ, ਉਹ ਕਹਿੰਦਾ ਦੇਖੋ ਪ੍ਰਧਾਨ ਜਿਹੜਾ ਹੀ ਬਣਾਉਣਾ ਹੈ, ਕਹਿੰਦਾ ਚੰਗਾ ਸਿਹਤ ਵਾਲਾ ਤੇ ਨੌਜਵਾਨ ਬਣਾਇਓ।
ਇਹਦੇ ਵਰਗਾ।
ਹਾਂ ਵਧੀਆ ਵਧੀਆ, ਕਿ ਜਿਹੜਾ ਖੜਾ ਦਿਖੇ।
ਹਾਂ
ਉਹ ਕਹਿੰਦੇ ਠੀਕ ਹੈ। ਤੇ ਇੱਕ ਹੋਰ ਬਜ਼ੁਰਗ ਬੈਠਾ ਸੀ, ਉਹ ਕਹਿੰਦਾ ਇਹ ਤਾਂ ਗੱਲ ਤੇਰੀ ਠੀਕ ਹੈ, ਕਹਿੰਦਾ ਚੱਲ ਸਿਹਤ ਵਾਲਾ ਬਣਾ ਦੇਣਗੇ, ਚੰਗਾ ਨੌਜਵਾਨ ਬਣਾ ਦੇਣਗੇ, ਪਰ ਇਹ ਪਰ ਪ੍ਰਧਾਨ ਦਾ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਇਹ ਪ੍ਰਧਾਨ ਹੈ?
ਇਹ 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 ਵੀ ਗੱਲ ਗੌਰ ਵਾਲੀ ਹੈਗੀ।
ਕਹਿੰਦੇ ਇਹ ਵੀ ਗੱਲ ਗੌਰ ਵਾਲੀ ਹੈ ਯਾਰ ਕਿ ਗਿੱਦੜਾਂ ਦੇ ਵਿੱਚ ਹੁਣ ਸਾਰੇ ਸਾਰੇ ਤੈਨੂੰ ਪਤਾ ਕਿ ਪ੍ਰਧਾਨ ਦਾ ਆਪਾਂ ਨੂੰ ਪਤਾ ਕਿਵੇਂ ਲੱਗਿਆ ਕਰੂ।
ਹਾਂ ਹਾਂ,
ਹਾਂ,
ਇੱਕ ਹੋਰ ਬੈਠਾ ਸੀ, ਉਹ ਕਹਿੰਦਾ ਯਾਰ ਸੌਖਾ ਤਰੀਕਾ, ਕਹਿੰਦਾ ਕੀ? ਕਹਿੰਦਾ ਪ੍ਰਧਾਨ ਦੇ ਮਗਰ ਆਪਾਂ ਸੱਜ ਬੰਨ੍ਹ ਦਿੰਦੇ ਹਾਂ।
ਠੀਕ ਆ,
ਕਹਿੰਦੇ ਗੱਲ ਬਣ ਗਈ। ਕਹਿੰਦੇ ਲੈ, ਕਹਿੰਦੇ ਰਲ ਤੇ ਤਿੰਨ ਬਣ ਜੂ, ਕਹਿੰਦੇ ਪ੍ਰਧਾਨ ਨਹੀਂ ਰਲਦਾ ਆਪਣਾ, ਡਰ ਕੇ ਰਹਿਣਗੇ, ਨਾਲ ਤਾਂ ਪਤਾ ਲੱਗੂ, ਦਬਦਬਾ ਰਹੂਗਾ ਕਿ ਹਾਂ ਪ੍ਰਧਾਨ ਪ੍ਰਧਾਨ ਆਉਂਦਾ।
ਉਹ ਚਿੰਨ ਬਣ ਜੂ। ਹਾਂ ਹਾਂ, ਦੂਰੋਂ ਪਤਾ ਲੱਗ ਜਾਇਆ ਕਰੂ ਵੀ ਪ੍ਰਧਾਨ ਆਉਂਦਾ। ਹਾਂ
ਬਸ ਅਲੀਕਤਾ ਬਣਾਤਾ ਪ੍ਰਧਾਨ। ਪ੍ਰਧਾਨ ਬਣ ਬਣਾ ਕੇ ਛੱਜ ਬੰਨਤਾ। ਛੱਜ ਬੰਨਿਆ ਹੋਇਆ, ਕਹਿੰਦੇ ਵੀ ਲੈ ਪ੍ਰਧਾਨਾ, ਰਾਤ ਨੂੰ ਚੱਲੀਏ ਫਿਰ। ਉਹ ਕਹਿੰਦਾ ਮੂਹਰੇ ਮੈਂ ਹੂੰ। ਮੈਂ ਪ੍ਰਧਾਨ ਆ, ਕਹਿੰਦਾ ਮੂਹਰੇ ਮੈਂ, ਮਗਰ ਤੁਸੀਂ ਚੱਕ ਦਿਓ।
ਪ੍ਰਧਾਨ ਆਖਰ ਨੂੰ।
ਕਹਿੰਦਾ ਅੱਜ ਕੋਈ ਡਰਨ ਦੀ ਲੋੜ ਨਹੀਂ, ਪ੍ਰਧਾਨ ਤੁਹਾਡੇ ਨਾਲ ਹੈ। ਉਹ ਕਹਿੰਦੇ ਠੀਕ ਹੈ ਜੀ। ਬਾਗੇ ਉਧਰ ਜੱਟ ਵੀ ਅੱਕਿਆ ਬੈਠਾ ਸੀ, ਉਹ ਵੀ ਮੋਢੇ ਤੇ ਮੋਰ ਸਫਾਈ ਬੈਠਾ ਸੀ ਤੇਰਾ ਯਾਰ। ਜਦੋਂ ਹੀ ਬਸ ਗਿੱਦੜ ਦੀ ਬਾਹਰ ਨਿਕਲੇ, ਪੰਜ ਚਾਰ ਖਰਬੂਜੇ ਖਾਦੇ, ਉਹਨੂੰ ਉਹਦੀ ਅੱਖ ਖੁੱਲ ਗਈ। ਚੱਕ ਲਿਆ ਟੰਬਾ, ਜਿੱਥੇ ਪੈਂਦੀਆਂ ਨੇ ਪੈਣ ਦੇ। ਜਿਹੜਾ ਦੂਜੇ ਸੀ ਸਾਰੇ ਕਮਾਦ ਚ।
ਅੱਛਾ, ਫੇਰ?
ਪ੍ਰਧਾਨ ਫਸ ਗਿਆ। ਉਹ ਕਹਿੰਦੇ ਪ੍ਰਧਾਨ ਜੀ ਅੰਦਰ ਆ ਜਾਓ। ਉਧਰੋਂ ਜੱਟ ਦੇ ਢੂਏ ਚ ਦੇ ਢੂਏ ਚ ਡਾਂਗ, ਦੇ ਢੂਏ ਚ ਡਾਂਗ। ਉਹ ਕਹੇ ਬਚਾ ਲਓ। ਉਹ ਅੰਦਰ ਦੇ ਬੈਠੇ ਕਹੀ ਜਾਣ ਪ੍ਰਧਾਨ ਜੀ ਅੰਦਰ ਆ ਜਾਓ। ਉਹ ਕਹਿੰਦਾ ਭੈਣ ਦੇ ਖਸਮੋ, ਪ੍ਰਧਾਨ ਤਾਂ ਅੰਦਰ ਆਉਣਾ ਚਾਹੁੰਦਾ, ਜਿਹੜੀ ਮਗਰ ਪ੍ਰਧਾਨ ਕੀ ਆ, ਕਹਿੰਦਾ ਉਹ ਨਹੀਂ ਆਉਣ ਦਿੰਦੀ। ਉਹ ਦੋ ਬੂਝੇ ਚ ਫਸ ਗਈ,
ਛੱਜ ਜੇ ਫਸ ਗਿਆ।
ਸੱਜ ਫਸ ਗਿਆ ਜਿਹੜਾ ਹੈ। ਉਹ ਤੈਨੂੰ ਤਾਂ ਕਹਿਣਾ ਕਿ ਪੁੱਤ ਗਿੱਦੜ ਸੀ, ਉਹ ਤਾਂ ਬਚ ਗਿਆ ਹੋਊਗਾ।
ਆ ਜਾ, ਟੂਹਾ ਕਟਾਊ ਬੱਚੇ ਤੇਰਾ, ਟੂਹਾ ਕਟਾਊ ਪ੍ਰਧਾਨ।
ਨਹੀਂ ਬਹਿ ਜਾਓ ਚਾਚੂ।
ਨਹੀਂ ਪ- ਚਾਚਾ ਬਸ, ਧੰਨਵਾਦ।
ਆਉਣਾ ਚਾਚਾ, ਆਉਣਾ ਫਿਰ।
ਕਮਾਲ ਦੀ ਕੀ ਹੋ ਗਿਆ, ਮੈਂ ਗਲਤ ਕਹਿਤਾ ਯਾਰ, ਪਤਾ ਨਹੀਂ ਲੱਗਿਆ।